ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਵੇਂ ਦੱਸਿਆ ਗਿਆ, ਬਠਿੰਡੇ ਦੇ ਵਿੱਚ ਅਸੀਂ ਮੀਟਿੰਗ ਕਰਨ ਆਏ ਹਾਂ। ਖਾਸ ਕਰ ਨੌਜਵਾਨ ਸਾਡੇ ਨਾਲ ਮੀਟਿੰਗ ਕਰ ਰਹੇ ਨੇ। ਉਹਦਾ ਮੇਨ ਮਕਸਦ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਇੱਕ ਫੈਸਲਾ ਲਿਆ ਪਿਛਲੇ ਦਿਨਾਂ 'ਚ ਕਿ ਦੀਨਾ ਸਾਹਿਬ, ਜਿੱਥੇ ਜਫਰਨਾਮਾ ਸਾਹਿਬ ਗੁਰਦੁਆਰਾ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਜਫਰਨਾਮਾ ਲਿਖਿਆ ਹੈ, ਉੱਥੇ ਅਸੀਂ ਤਿੰਨ ਸੌ ਪੰਜਾਹ ਸਾਲਾ ਜਿਹੜਾ ਸ਼ਹੀਦੀ ਸ਼ਤਾਬਦੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਉਹ ਮਨਾਉਣੀ ਹੈ। ਹੁਣ ਮਨਾਉਣ ਦਾ ਸਾਡਾ ਮਕਸਦ ਕੀ ਹੈ? ਮਕਸਦ ਇਹ ਹੈ ਕਿ ਜਿਸ ਉਦੇਸ਼ ਨੂੰ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਦਿੱਤੀ, ਉਹ ਜਿਸ ਜ਼ੁਲਮ ਨੂੰ ਦੁਨੀਆ ਦੇ ਸਾਹਮਣੇ ਰੱਖ ਕੇ ਉਸ ਵਕਤ ਦੀ ਹਕੂਮਤ ਨੂੰ ਦੱਸਣਾ ਚਾਹੁੰਦੇ ਸੀ ਕਿ ਅਸੀਂ ਇਸ ਜ਼ੁਲਮ ਨੂੰ ਬਰਦਾਸ਼ਤ ਨਹੀਂ ਕਰਾਂਗੇ। ਹਕੂਮਤ ਨੇ ਉਹਨਾਂ ਦੀ ਸ਼ਹਾਦਤ ਨੂੰ ਆਵਾਜ਼ ਦਬਾਉਣ ਵਾਸਤੇ ਵਰਤਿਆ, ਪਰ ਇਹ ਇਤਿਹਾਸ ਜਾਣਦਾ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਦੀ ਜਿਹੜੀ ਆਵਾਜ਼ ਸੀ, ਉਹ ਦਬੀ ਨਹੀਂ ਗਈ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਆਪਣਾ ਜਿਹੜਾ ਮਿਸ਼ਨ ਹੈ ਗੁਰੂ ਤੇਗ ਬਹਾਦਰ ਸਾਹਿਬ ਵਾਲਾ, ਗੁਰੂ ਨਾਨਕ ਸਾਹਿਬ ਵਾਲਾ, ਉਹ ਅੱਗੇ ਤੋਰਿਆ ਤੇ ਹਕੂਮਤ ਨਾਲ ਟੱਕਰ ਲਈ। ਇਸ ਟੱਕਰ ਤੋਂ ਬਾਅਦ ਅਗਲੇ ਪੜਾਅ ਦੇ ਵਿੱਚ ਉਹ ਦੀਨਾ ਸਾਹਿਬ ਪਹੁੰਚੇ। ਦੀਨਾ ਸਾਹਿਬ ਉਹਨਾਂ ਨੇ ਫਿਰ ਸਾਰੀ ਇੱਕ ਗੱਲ, ਜਦੋਂ ਕੌਮੀ ਤੌਰ ਤੇ, ਇਤਿਹਾਸਕ ਤੌਰ ਤੇ ਉਹਨਾਂ ਦੇ ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਸੀ, ਸਿੱਖ ਸ਼ਹੀਦ ਹੋ ਗਏ ਸੀ, ਉਸ ਤੋਂ ਬਾਅਦ ਵੀ ਦੀਨਾ ਸਾਹਿਬ ਦੇ ਜਗ੍ਹਾ ਤੇ ਬੈਠ ਕੇ ਉਸ ਜ਼ਾਲਮ ਹਕੂਮਤ ਔਰੰਗਜ਼ੇਬ ਨੂੰ ਇੱਕ ਜਿੱਤ ਦੀ ਚਿੱਠੀ ਲਿਖੀ ਕਿ ਮੈਂ ਅੱਜ ਜਿੱਤ ਗਿਆ, ਕਿਉਂਕਿ ਮੇਰਾ ਇਖਲਾਕ ਜਿਸ ਪਰਪਸ ਲਈ ਅਸੀਂ ਸ਼ਹੀਦੀਆਂ ਦੇ ਰਹੇ ਸੀ, ਯੁੱਧ ਲੜ ਰਹੇ ਸੀ, ਜ਼ੁਲਮ ਦਾ ਵਿਰੋਧ ਕਰ ਰਹੇ ਸੀ, ਉਹ ਅਸੀਂ ਉਸ ਤੇ ਸਫਲ ਹੋਏ ਹਾਂ। ਔਰੰਗਜ਼ੇਬ, ਤੂੰ ਆਪਣੇ ਆਪ ਨੂੰ ਧਾਰਮਿਕ ਬੰਦਾ ਕਹਾਉਣਾ ਹੈ, ਪਰ ਤੂੰ ਇਸ ਗੱਲ ਦੇ ਉੱਤੇ ਫੇਲ ਹੋਇਆ। ਹੁਣ ਇਹ ਤਾਂ ਸਾਡਾ ਮਕਸਦ ਹੈ। ਜੇ ਅਸੀਂ ਆਪਣੇ ਗੁਰੂ ਸਾਹਿਬ ਦੀਆਂ ਸ਼ਤਾਬਦੀਆਂ ਕੇਵਲ ਇਹ ਕਹਿ ਕੇ ਬਿਤਾ ਦਿਆ ਕਰੀਏ ਕਿ ਹਾਂਜੀ ਅਸੀਂ ਬਹੁਤ ਫੁੱਲ ਲਾ ਲਏ, ਅਸੀਂ ਬਹੁਤ ਲੰਮੇ ਲੰਮੇ ਨਗਰ ਕੀਰਤਨ ਕਰਤੇ, ਪਰ ਇਸ ਸਮੇਂ ਦੌਰਾਨ ਜੋ ਔਰੰਗਜ਼ੇਬ ਕਰ ਰਿਹਾ ਸੀ, ਕੀ ਅਜਿਹਾ ਕੁਝ ਹੋ ਰਿਹਾ ਹੈ? ਜੇ ਹੋ ਰਿਹਾ ਹੈ ਤਾਂ ਅਸੀਂ ਬੋਲ ਰਹੇ ਹਾਂ, ਜੇ ਨਹੀਂ ਬੋਲ ਰਹੇ ਤਾਂ ਅਸੀਂ ਸ਼ਤਾਬਦੀ ਨਹੀਂ ਮਨਾ ਰਹੇ। ਇਹ ਮਕਸਦ ਨੂੰ ਲੈ ਕੇ ਅਸੀਂ ਆਹ ਪ੍ਰੋਗਰਾਮ ਰੱਖਿਆ ਹੈ, ਜਿਹੜਾ ਕਿ ਤੇਈ ਨਵੰਬਰ ਨੂੰ ਦੀਨਾ ਸਾਹਿਬ, ਜਿੱਥੇ ਜਫਰਨਾਮਾ ਸਾਹਿਬ ਲਿਖਿਆ ਗਿਆ ਹੈ, ਉੱਥੇ ਮਨਾਇਆ ਜਾਊਗਾ। ਉਹਦਾ ਮੇਨ ਪਰਪਸ ਪਿਛਲੇ ਖਾਸ ਕਰਕੇ ਅਠਤਾਲੀ ਸਾਲ ਤੋਂ, ਅਠੱਤਰ ਤੋਂ ਲੈ ਕੇ ਅੱਜ ਤੱਕ ਜਿੰਨੇ ਜ਼ੁਲਮ ਪੰਜਾਬ ਦੇ ਵਿੱਚ ਖਾਸ ਕਰ ਸਿੱਖ ਕੌਮ ਦੇ ਉੱਪਰ ਹੋਏ ਨੇ, ਜਿਹੜਾ ਬਹੁਤ ਜ਼ਿਆਦਾ ਕਈ ਐਪਸ ਨੇ ਉਹਦੀ ਡਿਟੇਲ ਵੀ ਦਿੱਤੀ ਹੈ। ਅਤੇ ਅਸੀਂ ਅੱਡ-ਅੱਡ ਟਾਈਮਾਂ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਜ਼ੁਲਮਾਂ ਦੇ ਵਿਰੁੱਧ ਜਿਹੜੀ ਪਾਰਟੀ ਨੂੰ ਨਾਲ ਲੈ ਕੇ ਇੱਕ ਆਵਾਜ਼ ਉਠਾਉਂਦੇ ਆ ਰਹੇ ਨੇ, ਉਹ ਵੀ ਆਪਣੇ ਆਪ 'ਚ ਇੱਕ ਡਾਕੂਮੈਂਟ ਬਣ ਗਿਆ। ਪਰ ਅਸੀਂ ਪਾਰਟੀ ਨੇ, ਸਰਦਾਰ ਇਮਾਨ ਸਿੰਘ ਜੀ ਨੇ ਇਹ ਤਹੱਈਆ ਕੀਤਾ ਕਿ ਜਿੰਨਾ ਹੋ ਸਕਿਆ ਅਸੀਂ ਆਹ ਜਿਹੜੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਆ ਰਹੀ ਹੈ ਸ਼ਹੀਦੀ ਗੁਰੂ ਤੇਗ ਬਹਾਦਰ ਸਾਹਿਬ ਦੀ, ਅਸੀਂ ਇਸ ਸਾਰੇ ਜ਼ੁਲਮ ਸੰਤਾਲੀ ਸਾਲ ਦੇ ਜ਼ੁਲਮ ਦੀ ਇੱਕ ਡਾਕੂਮੈਂਟ ਡਾਕੂਮੈਂਟੇਸ਼ਨ, ਭਾਵ ਸਾਰੇ ਦਸਤਾਵੇਜ਼ ਤਿਆਰ ਕਰਕੇ ਜਿਹੜੇ ਅਸੀਂ ਲੱਗੇ ਹੋਏ ਆ ਅੱਡ ਅੱਡ ਬਾਰ ਕੌਂਸਲਾਂ ਦੇ ਵਿੱਚ ਜਾ ਕੇ ਇਮਾਨ ਸਿੰਘ ਤੇ ਸਾਡੀ ਪਾਰਟੀ ਮੀਟਿੰਗਾਂ ਕਰ ਰਹੇ ਆ ਵਕੀਲਾਂ ਨਾਲ ਕਿ ਸਾਨੂੰ ਉਹ ਪ੍ਰੂਫ ਦਿਓ ਜਿਹੜੇ ਤੁਹਾਡੇ ਕੋਲ ਕੇਸ ਨੇ ਕਿ ਕਿਹੜੇ ਬੰਦੇ ਨਾਲ ਕੀ ਜ਼ੁਲਮ ਹੋਇਆ, ਕਦੋਂ ਹੋਇਆ, ਕਿਹਨੇ ਕੀਤਾ ਤੇ ਉਹਦਾ ਅੱਜ ਤੱਕ ਦਾ ਸਟੇਟਸ ਕੀ ਹੈ। ਇਸ ਸਾਰੇ ਰਿਕਾਰਡ ਨੂੰ ਇੱਕ ਦਸਤਾਵੇਜ਼ੀ ਰੂਪ ਦੇ ਕੇ ਤੇਈ ਨਵੰਬਰ ਨੂੰ ਜਿਹੜਾ ਸਮਾਗਮ ਅਸੀਂ ਕਰਨਾ ਚਾਹੁੰਦੇ ਹਾਂ ਸ਼ਤਾਬਦੀ ਦਾ, ਸ਼ਹੀਦੀ ਸ਼ਤਾਬਦੀ ਦਾ, ਉੱਥੇ ਅਸੀਂ ਉਹ ਡਾਕੂਮੈਂਟੇਸ਼ਨ ਜਿੰਨਾ ਮਰਜ਼ੀ ਵੱਡਾ ਹੋ ਜਾਵੇ, ਉਹ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਕੇ ਸਾਰਾ ਉੱਥੇ ਲੈ ਕੇ ਆਵਾਂਗੇ। ਉਸ ਤੋਂ ਬਾਅਦ ਤੇਈ ਤਰੀਕ ਦਾ ਵੱਡਾ ਸਮਾਗਮ ਕਰਕੇ, ਕਿਉਂਕਿ ਜਿੱਦਾਂ ਦਾ ਰਿਸਪੌਂਸ ਮਿਲ ਰਿਹਾ, ਅੱਜ ਬਠਿੰਡੇ ਵਾਲਿਆਂ ਨੇ ਵੀ ਸਾਨੂੰ ਇਹ ਵਾਅਦਾ ਕੀਤਾ ਕਿ ਅਸੀਂ ਅੱਜ ਤੋਂ ਬਾਅਦ ਘਰੇ ਟਿਕ ਕੇ ਨਹੀਂ ਬੈਠਾਂਗੇ, ਅੱਡ ਅੱਡ ਪਿੰਡਾਂ ਜਾਵਾਂਗੇ। ਮੈਂ ਬਠਿੰਡੇ ਦੇ ਪਿੰਡਾਂ ਵਾਲਿਆਂ ਨੂੰ, ਸ਼ਹਿਰਾਂ ਵਾਲਿਆਂ ਨੂੰ ਵੀ ਇਹ ਬੇਨਤੀ ਕਰਦਾ ਕਿ ਸਾਡੀ ਆ ਜਿਹੜੀ ਟੀਮ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਸਿਮਰਨਜੋਤ ਸਿੰਘ ਜੀ, ਹਰਫੂਲ ਸਿੰਘ ਜੀ, ਯਾਦਵਿੰਦਰ ਸਿੰਘ ਜੀ, ਨਵੇਂ ਕਾਬਲ ਵਕੀਲ ਸਿੰਘ ਜੀ, ਇਹ ਜਿੰਨੇ ਵੀ ਸਾਡੀ ਟੀਮ ਹੈਗੀ ਹੈ, ਇਹਨਾਂ ਦਾ ਸਾਥ ਦਿਓ ਤੇ ਪਿੰਡਾਂ 'ਚ ਲੈ ਕੇ ਜਾਓ, ਤਾਂ ਜੋ ਅਸੀਂ ਇਹ ਮਕਸਦ ਆਪਣੇ ਲੋਕਾਂ ਤੱਕ ਵੀ ਪਹੁੰਚਾਈਏ। ਤੇ ਜਿਹੜੀ ਡਾਕੂਮੈਂਟੇਸ਼ਨ ਦੀ ਮੈਂ ਗੱਲ ਕਰ ਰਿਹਾ, ਉਹ ਡਾਕੂਮੈਂਟੇਸ਼ਨ ਪੂਰਾ ਅਸੀਂ ਆਪਣੇ ਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੋਂ ਸਿੱਖਿਆ ਲੈ ਕੇ ਜਿਹੜਾ ਜਫਰਨਾਮਾ ਉਹਨਾਂ ਨੇ ਉਸ ਵਕਤ ਦੀ ਜ਼ਾਲਮ ਹਕੂਮਤ ਨੂੰ ਲਿਖਿਆ ਸੀ, ਅੱਜ ਦੀ ਜ਼ਾਲਮ ਹਕੂਮਤ ਹਿੰਦੁਸਤਾਨੀ ਸਰਕਾਰ, ਹਿੰਦੂਤਵੀ ਸਰਕਾਰ ਜਿਹੜੀ ਜ਼ੁਲਮ ਕਰਦੀ ਆ ਰਹੀ ਹੈ ਲਗਾਤਾਰ ਸਾਡੇ ਉੱਪਰ, ਅਸੀਂ ਉਹ ਡਾਕੂਮੈਂਟੇਸ਼ਨ ਦੇ ਉੱਪਰ ਆਪਣੇ ਪਾਤਸ਼ਾਹ ਦੀ ਲਿਖਤ ਜਿੱਤ ਦੀ ਚਿੱਠੀ ਜਫਰਨਾਮਾ ਅਸੀਂ ਉੱਪਰ ਬਿਰਾਜਮਾਨ ਕਰਾ ਕੇ ਉਹ ਸਾਰੀ ਡਾਕੂਮੈਂਟੇਸ਼ਨ ਚੌਵੀ ਤਰੀਕ ਸਵੇਰੇ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਅਸੀਂ ਦਿੱਲੀ ਰਾਸ਼ਟਰਪਤੀ ਨੂੰ, ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਭੇਜਾਂਗੇ, ਯੂਨਾਈਟਿਡ ਨੇਸ਼ਨ ਤੱਕ ਭੇਜਾਂਗੇ, ਹਰ ਇੱਕ ਦੇਸ਼ ਦੀ ਐਮਬੈਸੀ ਤੱਕ ਅਸੀਂ ਇਹ ਚੀਜ਼ ਭੇਜਾਂਗੇ ਕਿ ਆਹ ਜਿਹੜਾ ਦੇਸ਼ ਹੈ, ਜਿਹੜਾ ਆਪਣਾ ਮੁਹਾਂਦਰਾ ਬਾਹਰ ਡੈਮੋਕ੍ਰੈਟਿਕ ਤੇ ਕਹਿੰਦਾ ਅਸੀਂ ਸਾਰਾ ਧਰਮਾਂ ਦੀ ਇੱਜ਼ਤ ਕਰਦੇ ਹਾਂ, ਇਹ ਕੀ ਕਰ ਰਿਹਾ ਹੈ, ਉਹ ਡਾਕੂਮੈਂਟ ਬੋਲਣਗੇ। ਜਿਸ ਤਰ੍ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਦਿੱਤੀ ਹੋਈ ਚਿੱਠੀ ਇੱਕ ਡਾਕੂਮੈਂਟ ਹੈ ਜਿਹੜਾ ਦੁਨੀਆ ਦੇ ਬਹੁਤੇ ਮੁਲਕਾਂ ਦੇ ਅੱਜ ਕੋਰਟਾਂ ਦੇ ਵਿੱਚ ਰਿਕਾਰਡਡ ਹੈ, ਉਸੇ ਤਰ੍ਹਾਂ ਉਸ ਤੋਂ ਵੀ ਵੱਡਾ ਡਾਕੂਮੈਂਟ ਅਸੀਂ ਮਾਨ ਸਾਹਿਬ ਨੂੰ ਦੀ ਅਗਵਾਈ ਦੇ ਵਿੱਚ ਇਹ ਸਾਰਾ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ, ਯੂਐਨਓ ਨੂੰ ਤੇ ਸਾਰੇ ਮੁਲਕਾਂ ਦੀਆਂ ਐਮਬੈਸੀਜ਼ ਨੂੰ ਅਸੀਂ ਉਹ ਡਾਕੂਮੈਂਟੇਸ਼ਨ ਭੇਜਣਾ ਹੈ। ਸੋ ਇਸ ਲਈ ਸਾਡੀ ਅਪੀਲ ਵੀ ਹੈ, ਤੁਸੀਂ ਸਾਰੇ ਆਪਣਾ ਫਰਜ਼ ਵੀ ਪਹਿਚਾਣੋ। ਜਿਹੜੇ ਵੀ ਸੁਣ ਰਹੇ ਹੋ, ਇੱਕ ਬੰਦਾ ਸੁਣਦਾ ਤਾਂ ਘੱਟੋ ਘੱਟ ਉਹ ਚਾਰ ਬੰਦਿਆਂ ਨੂੰ ਸੁਨੇਹਾ ਦੇਵੇ, ਆਓ ਬਈ ਚਲੀਏ ਦੀਨਾ ਸਾਹਿਬ, ਆਓ ਚਲੀਏ ਦੀਨਾ ਕਾਂਗੜ, ਜਿੱਥੇ ਜਫਰਨਾਮਾ ਲਿਖਿਆ ਗਿਆ ਹੈ। ਆਓ ਅਸੀਂ ਕੌਮ ਦੀ ਜਿਹੜੀ ਅਗਵਾਈ ਗੁਰੂ ਤੇਗ ਬਹਾਦਰ ਸਾਹਿਬ ਕਰਕੇ ਗਏ ਨੇ, ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉੱਦਮ ਕਰ ਰਿਹਾ ਹੈ, ਅਸੀਂ ਉਹਦੇ ਨਾਲ ਖੜੀਏ, ਤਾਂ ਜੋ ਇਤਿਹਾਸ ਕਦੇ ਇਹ ਨਾ ਕਹਿ ਦੇਵੇ ਸਾਨੂੰ ਕਿ ਜਦੋਂ ਜ਼ੁਲਮ ਹੋ ਰਿਹਾ ਸੀ, ਇਹਨਾਂ ਲੋਕਾਂ ਦਾ ਪੈਗੰਬਰ ਤਾਂ ਸ਼ਹੀਦੀ ਦੇ ਗਿਆ, ਪਰ ਇਹ ਕੌਮ ਚੁੱਪ ਕਰਕੇ ਬੈਠ ਗਈ। ਇਹ ਅਸੀਂ ਆਪਣੇ ਇਤਿਹਾਸ ਵਿੱਚ ਨਹੀਂ ਦਰਜ ਕਰਨਾ ਚਾਹੁੰਦੇ, ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਅਸੀਂ ਸਾਰੇ ਇੱਕ ਦੂਜੇ ਨਾਲ ਸਲਾਹਾਂ ਕਰੀਏ, ਪਿੰਡੋਂ ਪਿੰਡੀ, ਸ਼ਹਿਰੋਂ ਸ਼ਹਿਰੀਏ ਅਸੀਂ ਇਹ ਮੈਸੇਜ ਭੇਜੀਏ, ਸਾਡੀ ਟੀਮ ਨੂੰ ਸਹਿਯੋਗ ਦਈਏ ਤੇ ਤੇਈ ਨਵੰਬਰ ਨੂੰ ਸਵੇਰੇ ਚੱਲ ਕੇ ਤੁਹਾਡੇ ਨਾਲ ਹੀ ਹੈ ਦੀਨਾ ਸਾਹਿਬ, ਬਠਿੰਡੇ ਦੇ ਬਿਲਕੁਲ ਨਾਲ ਪਰਲਾ ਪਾਸਾ ਜਿਹੜਾ ਉਹ ਦੀਨਾ ਸਾਹਿਬ ਦਾ ਹੈ, ਉੱਥੇ ਪਹੁੰਚ ਕੇ ਆਹ ਜਿਹੜਾ ਦਿਨ ਹੈ ਇਹਨੂੰ ਲੋਕ ਆਵਾਜ਼ ਦਾ ਜ਼ੁਲਮ ਦੇ ਖਿਲਾਫ ਇੱਕ ਵੱਡਾ ਦਿਨ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।